ਜਾਣੀ ਇਹਦਾ ਪ੍ਰਭ ਸ਼ਰਨਦੀਪ ਦਾ ਜਿਹੜਾ ਪੱਖ ਉਹਨੀ ਹਾਈਲਾਈਟਸ ਦੇ ਵਿੱਚ ਰੱਖਿਆ, ਪੇਸ਼ ਕੀਤਾ, ਉਹ ਬਿਲਕੁਲ ਉਹ ਆ ਜਿਹੜਾ ਇਹ ਦੇਖਣੇ ਵਾਲਿਆਂ ਨੂੰ ਇਹ ਟਕਸਾਲੀ ਲੱਗ ਰਿਹਾ ਆ, ਪਰ ਟੋਟਲੀ Dasam Granth ਦੇ ਵਿਰੁੱਧ ਵਿੱਚ ਬੋਲਿਆ ਹੈ ਸਾਰੀ ਵੀਡੀਓ ਦੇ ਵਿੱਚ। ਜਾਣੀ ਹੱਦ ਹੱਦ ਹੋ ਗਈ। ਪ੍ਰਭ ਸ਼ਰਨਦੀਪ ਨੇ ਭਾਈ ਮਨੀ Singh ਦੇ ਉੱਤੇ ਵੀ ਉਂਗਲੀ ਕਰ ਦਿੱਤੀ। ਤੁਸੀਂ ਇਹਦੇ ਵਿੱਚ ਹਿੰਟ ਮਿਲ ਜਾਣਾ ਤੁਹਾਨੂੰ ਥੋੜਾ ਜਿਹਾ। ਅਸਲ 'ਚ ਗੱਲ ਉਹ ਕਹਿੰਦਾ ਵੀ ਭਾਈ ਮਨੀ Singh ਦਾ ਬਹੁਤ ਸਤਿਕਾਰ ਆ, ਗੁਰੂ ਸਾਡੇ ਪੰਥ ਸਿੱਖ ਪੰਥ ਦੇ ਵਿੱਚ ਕਿਸੇ ਸਿੱਖ ਨੂੰ, ਕਿਸੇ ਵਿਦਵਾਨ ਨੂੰ ਇਹ ਹੱਕ ਨਹੀਂ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਕਿਸੇ ਲਗ ਮਾਤਰ ਦੇ ਨਾਲ ਵੀ ਕੋਈ ਛੇੜਛਾੜ ਕਰ ਦੇਵੇ। ਪਰ ਉਹ ਕਹਿੰਦਾ ਜਿਹੜੀ ਭਾਈ ਮਨੀ Singh ਵਾਲੀ ਬੀੜ ਆ, ਉੱਥੇ ਉਹਨੇ ਛੇੜਛਾੜ ਕੀਤੀ। ਜਿੱਥੇ ਮਹਿਲਾ ਲਿਖਿਆ ਹੈ ਨਾ ਰਾਗਾਂ ਦੇ ਸ਼ੁਰੂ ਦੇ ਵਿੱਚ, ਰਾਗ ਆਸਾ ਮਹਿਲਾ ਪਹਿਲਾ, ਮਤਲਬ ਪਹਿਲੇ ਪਾਤਸ਼ਾਹ ਦੀ ਬਾਣੀ ਆ, ਦੂਜੇ ਪਾਤਸ਼ਾਹ ਦੀ, ਭਾਈ ਮਨੀ Singh ਜੀ ਨੇ ਉੱਥੇ ਪਾਤਸ਼ਾਹੀ ਪਹਿਲੀ, ਪਾਤਸ਼ਾਹੀ ਦੂਜੀ ਕਰ ਦਿੱਤਾ ਹੈ। ਇਹ ਕਿੱਡਾ ਵੱਡਾ ਝੂਠ ਆ ਇਹਨਾਂ ਇਹਨਾਂ ਲੋਕਾਂ ਦਾ ਜਿਹੜਾ ਇਨੀ ਆਮ ਲੋਕਾਂ ਤੋਂ ਲੁਕੋ ਕੇ ਰੱਖਿਆ ਹੈ, ਜਿਨ੍ਹਾਂ ਦੇ ਨਾਂ ਤੇ ਇਨੀ ਦੁਕਾਨਾਂ ਚਲਾਉਣੀਆਂ ਨਾ ਆਪਣੀਆਂ, ਠੀਕ ਹੈ। ਇੱਕ ਉਹ ਬੰਦ ਬੰਦ ਕੱਟਣੇ ਵਾਲੀ ਸਾਖੀ ਜਿਹੜੀ ਆ ਉਹਨੂੰ ਜੋੜ ਕੇ ਨਾਲ ਬਾਬਾ ਦੀਪ Singh ਦੀ ਇੱਕ ਸੀਸ ਤਲੀ ਤੇ ਲੈ ਕੇ ਲੜਨੇ ਵਾਲੀ ਫੋਟੋ ਜਿਹੜੀ ਲਾਤੀ ਸਾਡੇ ਮੂਹਰੇ, ਉਹਦੇ ਨਾਂ ਤੇ ਭਾਈ ਮਨੀ Singh ਦੇ ਨਾਂ ਤੇ ਇੱਕ ਟਕਸਾਲ ਚੱਲ ਰਹੀ, ਇੱਕ ਬਾਬਾ ਦੀਪ Singh ਦੇ ਨਾਂ ਤੇ ਚੱਲ ਰਹੀ। ਹੁਣ ਦੋਹਾਂ ਦੇ ਭਾਈ ਮਨੀ Singh ਜੀ ਦੇ ਬਾਰੇ ਇਹ ਗੱਲ ਕਹੀ ਜਾਂਦੀ ਆ ਕਿ ਗੁਰੂ ਗੋਬਿੰਦ Singh ਜੀ ਨੇ ਭਾਈ ਮਨੀ Singh ਤੋਂ ਬੀੜ ਲਿਖਵਾਈ ਹੈ, ਪਰ ਭਾਈ ਮਨੀ Singh ਵਾਲੀ ਬੀੜ ਦੇ ਵਿੱਚ ਪਾਤਸ਼ਾਹੀ ਲਿਖਿਆ ਹੈ ਮਹਿਲਾ ਦੀ ਜਗ੍ਹਾ। ਹੁਣ ਪ੍ਰਭ ਸ਼ਰਨਦੀਪ ਨੇ ਇਹ ਸ਼ਬਦ ਵਰਤੇ ਆ ਵੀ ਉਹ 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 ਗੁਨਾਹ ਜਿਹੜਾ ਨਾ ਬਖਸ਼ਣ ਯੋਗ ਆ। ਤੇ ਅਸੀਂ ਜਦੋਂ ਸਾਡੇ ਸਕਾਲਰ ਜਦੋਂ ਉਹ ਪੱਖ ਗੁਰੂ ਗੋਬਿੰਦ Singh ਵਾਲਾ, ਗੁਰਤਾ ਗੱਦੀ ਦੇਣੇ ਵਾਲਾ, ਜਾਂ ਵੀ ਇਹ ਇਹ ਜਦੋਂ ਮੱਖਣ ਸ਼ਾਹ ਲਬਾਣੇ ਦੇ ਟਾਈਮ ਧੀਰਮਲ ਨੇ ਬੀੜ ਖੋਹ ਲਈ ਸੀ ਗੁਰੂ ਸਾਹਿਬ ਤੋਂ, ਮੱਖਣ ਸ਼ਾਹ ਲਬਾਣਾ ਲੈ ਆਇਆ ਤੇ ਗੁਰੂ ਸਾਹਿਬ ਨੇ ਕਹਿ ਦਿੱਤਾ ਵੀ ਨਹੀਂ ਤੁਸੀਂ ਵਾਪਸ ਕਰ ਦਿਓ। ਯਾਨੀ ਛੇਵੇਂ ਪਾਤਸ਼ਾਹ ਤੋਂ ਉਹਨਾਂ ਦੇ ਅੰਮ੍ਰਿਤਸਰ ਛੱਡਣ ਤੋਂ ਬਾਅਦ ਗੁਰੂ ਪਾਤਸ਼ਾਹਾਂ ਕੋਲ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਸੀ।
ਸੋਢੀਆਂ ਦੇ ਕੋਲ ਸੀ, ਬੇਦੀਆਂ ਕੋਲ, ਕਿਸੇ ਕੋਲ ਸੀਗਾ ਜਿਨ੍ਹਾਂ ਦਾ ਦਰਬਾਰ ਸਾਹਿਬ ਤੇ ਕਬਜ਼ਾ ਸੀ। ਨੌਵੇਂ ਪਾਤਸ਼ਾਹ ਵੇਲੇ ਮੱਖਣ ਸ਼ਾਹ ਲਬਾਣਾ ਖੋਹ ਕੇ ਲਿਆਇਆ, ਦਸਵੇਂ ਪਾ ਨੌਵੇਂ ਪਾਤਸ਼ਾਹ ਨੇ ਕਿਹਾ ਵਾਪਸ ਕਰ ਦਿਓ। ਨੌਵੇਂ ਪਾਤਸ਼ਾਹ ਨੇ ਬਾਣੀ ਉਚਾਰੀ, ਛੇਵੇਂ, ਸੱਤਵੇਂ, ਅੱਠਵੇਂ ਪਾਤਸ਼ਾਹ ਦੀ ਬਾਣੀ ਹੈ ਨਹੀਂ, ਨੌਵੇਂ ਪਾਤਸ਼ਾਹ ਦੀ ਬਾਣੀ ਹੈਗੀ ਆ। ਉਹਨੂੰ ਜਦੋਂ ਦਸਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਦੇ ਵਿੱਚ ਲਿਖਾਉਣਾ ਸੀ ਤੇ ਉਹਨਾਂ ਕੋਲ ਕੋਈ ਸਰੂਪ ਨਹੀਂ ਸੀ, ਪਰ ਉਹਨਾਂ ਨੂੰ ਸਾਰੀ ਬਾਣੀ ਕੰਠ ਸੀ ਤੇ ਭਾਈ ਮਨੀ Singh ਤੋਂ ਉਹਨਾਂ ਨੇ ਉਹ ਸਾਰੀ ਬੀੜ ਦੁਬਾਰਾ ਲਿਖਵਾਈ। ਇਹ ਟਕਸਾਲੀ ਵਰਜ਼ਨ ਆ, ਪਰੰਪਰਾਵਾਦੀਆਂ ਦਾ ਇਹ ਵਰਜ਼ਨ ਆ ਜਿਹੜਾ ਸਾਨੂੰ ਦਿੱਤਾ ਜਾਂਦਾ। ਠੀਕ ਹੈ, ਤਾਂ ਹੀ ਉਹਨਾਂ ਦਾ ਇਹ ਇਹ ਮੰਨਣਾ ਆ ਵੀ ਦਸਵੇਂ ਪਾਤਸ਼ਾਹ ਨੇ ਆਪਣੀ ਜਿਹੜੀ ਰਚਨਾ ਸੀ ਉਹ ਅਲੱਗ Dasam Granth ਵਿੱਚ ਲਿਖਾਈ ਆ, ਜਿਹੜੀ ਨੌਵੇਂ ਪਾਤਸ਼ਾਹ ਦੀ ਬਾਣੀ ਸੀ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਾਈ। ਹੁਣ ਜਦੋਂ ਇਹ ਇਹ ਮੰਨਿਆ ਜਾਂਦਾ ਵੀ ਦਸਵੇਂ ਪਾਤਸ਼ਾਹ ਨੇ ਭਾਈ ਮਨੀ Singh ਤੋਂ ਬੀੜ ਲਿਖਵਾਈ ਆ, ਇਹਦਾ ਮਤਲਬ ਭਾਈ ਮਨੀ Singh ਜੀ ਦਸਵੇਂ ਪਾਤਸ਼ਾਹ ਦੇ ਟਾਈਮ ਸੀਗੇ। ਫਿਰ ਬੰਦਾ Singh ਬਹਾਦਰ ਨੂੰ ਕਿਉਂ ਲੈ ਕੇ ਆਉਣਾ ਪਿਆ ਐਡੀ ਦੂਰੋਂ? ਬਾਬਾ ਦੀਪ Singh ਵੀ ਸੀਗੇ। ਹੁਣ ਬੀੜਾਂ ਲਿਖਣ ਵੇਲੇ, ਪੋਥੀਆਂ ਲਿਖਣ ਵੇਲੇ, ਕਥਾ ਸਿਖਾਉਣ ਵੇਲੇ, ਗਿਆਨੀ ਬਣਾਉਣ ਵੇਲੇ ਹੈਗੇ ਆ, ਟਕਸਾਲ ਚਲਾ ਰਹੇ ਆ। ਗੁਰੂ ਗੋਬਿੰਦ Singh ਇਹਨਾਂ ਨੂੰ ਕਹਿੰਦੇ ਵੀ ਤੁਸੀਂ ਟਕਸਾਲ ਚਲਾਓ, ਮਤਲਬ ਗ੍ਰੰਥੀ ਤਿਆਰ ਕਰੋ, ਗੁਰਦੁਆਰੇ ਤੇ ਕਬਜ਼ੇ ਕਰਨ ਦੇ ਲਈ ਗੋਲਕਾਂ ਸਾਂਭੋ ਤੁਸੀਂ। ਸਿੱਖ ਮਹਾਨ ਆ ਇਹ। ਤੇ ਦੱਖਣ ਵਿੱਚ ਜਾ ਕੇ ਬੰਦਾ Singh ਬਹਾਦਰ ਨੂੰ ਕਹਿੰਦੇ ਆ ਵੀ ਉੱਚਾ ਦੋ ਬੱਚੇ ਜਿਹੜੇ ਆ ਨੀਹਾਂ ਦੇ ਵਿੱਚ ਚਿਣੇ ਗਏ ਤੇ ਦੋ ਉੱਥੇ ਕੋਹ ਕੋਹ ਕੇ ਇਸ ਤਰੀਕੇ ਨਾਲ ਮਾਰੇ ਗਏ। ਉਹਨੂੰ ਥਾਪੜਾ ਦੇ ਕੇ, ਉਹਨੂੰ ਉਹਨੂੰ ਬਹਾਦਰ ਬਣਾ ਕੇ, ਬਹਾਦਰ ਦਾ ਖਿਤਾਬ ਦੇ ਕੇ ਭੇਜਦੇ ਆ। ਹੁਣ ਜਦੋਂ ਇਹ ਸਵਾਲ ਪੁੱਛਿਆ ਜਾਂਦਾ ਫਿਰ ਚੀਕ ਚਿਹਾੜਾ ਮੱਚਦਾ। ਠੀਕ ਹੈ, ਚਲੋ ਆਪਾਂ ਉਹ ਜਿਹੜੀ ਮੂਹਰੇ ਹਾਈਲਾਈਟਸ ਆ ਉਹ ਉਹ ਸੁਣ ਲੈਂਦੇ ਆ ਤੇ ਸਾਡੇ ਕਾਫੀ ਕੁਛ ਗੇੜ ਵਿੱਚ ਆ ਜਾਣਾ। ਹਾਂਜੀ,
ਗੁਰੂ ਗੋਬਿੰਦ Singh ਜੀ ਦੀ ਰਚਨਾ ਮੰਨਦੇ ਹੋ Dasam Granth ਨੂੰ?
ਠੀਕ ਹੈ ਜੀ, ਸਿੱਧਾ ਸਵਾਲ ਸੀਗਾ ਪ੍ਰਭ ਸ਼ਰਨਦੀਪ ਨੂੰ ਕਿ ਤੁਸੀਂ Dasam Granth ਨੂੰ ਗੁਰੂ ਗੋਬਿੰਦ Singh ਦੀ ਰਚਨਾ ਮੰਨਦੇ ਆ?
Dasam Granth
ਠੀਕ ਹੈ ਜੀ, ਉਹਦਾ ਜਵਾਬ ਦੇਣ ਲੱਗਾ।
ਦਸਵੇਂ ਪਾਤਸ਼ਾਹ ਨੇ ਕੰਪਾਈਲ ਕਰਕੇ ਤਿਆਰ ਨਹੀਂ ਕੀਤਾ, ਭਾਈ ਮਨੀ Singh ਨੇ ਕੀਤਾ। ਭਾਈ ਮਨੀ Singh ਜਿਹੜੇ ਆ
ਉਹ ਠੀਕ ਹੈ ਜੀ, Dasam Granth ਗੁਰੂ ਗੋਬਿੰਦ Singh ਨੇ ਤਿਆਰ ਨਹੀਂ ਕੀਤਾ, ਰਤਨ Singh ਜੱਗੀ ਨੇ, ਜਿਹਦਾ ਆਪਾਂ ਸਟੀਕ ਇੱਥੇ Dasam Granth ਦਾ ਵਧੀਆ ਸਟੀਕ ਜਿਹੜਾ ਰਤਨ Singh ਜੱਗੀ ਦਾ ਆ, ਪਰ ਰਤਨ Singh ਜੱਗੀ ਨੇ ਹੀ ਇਹ ਸਟੀਕ ਲਿਖਣ ਤੋਂ ਬਹੁਤ ਸਾਲ ਪਹਿਲਾਂ Dasam Granth ਕੀ ਪੁਰਾਣਿਕ ਪ੍ਰਿਸ਼ਠਭੂਮੀ ਥੀਸਸ ਲਿਖਿਆ ਸੀ, PHD ਕੀਤੀ ਸੀ ਉਹਨੇ। ਉਹਨੇ ਸਾਬਤ ਕੀਤਾ ਸੀ ਕਿ ਇਹਦਾ ਸਾਰੇ Dasam Granth ਦਾ ਆਧਾਰ ਆ ਜਿਹੜਾ ਪ੍ਰਿਸ਼ਠਭੂਮੀ ਆ, ਹਿੰਦੀ ਦੀ ਕਿਤਾਬ ਆ ਉਹ, ਉਹ ਪੁਰਾਣਾ ਤੋਂ ਆ।
ਠੀਕ ਹੈ ਜੀ। ਉਹ ਉਹਨੇ ਜਾਣੀ ਜਿਹੜੇ ਵਧੀਆ ਤੋਂ ਵਧੀਆ ਹਵਾਲੇ ਜਿਹੜੇ ਇਨੀ Dasam Granth ਨੂੰ ਗੁਰੂ ਗੋਬਿੰਦ Singh ਦੀ ਲਿਖਤ ਸਾਬਤ ਕਰਨ ਲਈ ਦਿੱਤੇ ਆ, ਉਹਦੇ ਸੰਬੰਧ ਵਿੱਚ ਜਿਹੜੀ ਟਿੱਪਣੀ ਉਹਨੇ ਕੀਤੀ ਆ ਵੀ ਇਹਨਾਂ ਦਾ ਵਧੀਆ ਸਬੂਤ ਇਹ ਮਿਲਦਾ ਵੀ ਸੋਲਾਂ ਸੌ ਅਠਾਨਵੇਂ ਚ ਦਸਵੇਂ ਪਾਤਸ਼ਾਹ ਨੇ ਲਿਖਿਆ। ਪਰ ਗੱਲ ਇਹ ਆ ਵੀ ਜਫਰਨਾਮਾ ਜਿਹੜਾ ਸਤਾਰਾਂ ਸੌ ਚਾਰ ਵਿੱਚ ਅਨੰਦਪੁਰ ਛੱਡਣ ਤੋਂ ਤੇ ਚਮਕੌਰ ਦੀ ਲੜਾਈ ਤੋਂ ਤੇ ਸਰਹੰਦ ਵਿੱਚ ਸਾਹਿਬਜ਼ਾਦਿਆਂ ਦੇ ਨੀਹਾਂ ਵਿੱਚ ਚਿਣੇ ਜਾਣ ਤੋਂ ਬਾਅਦ ਔਰੰਗਜ਼ੇਬ ਨੂੰ ਲਿਖਿਆ ਗਿਆ ਸੀ, ਉਹ ਵੀ Dasam Granth ਦੇ ਵਿੱਚ ਸ਼ਾਮਲ ਆ। ਪਰ ਹੁਣ ਹੁਣ ਜਾਣੀ ਜਿਹੜੀ ਗੱਲ ਇਹ ਪ੍ਰਭ ਸ਼ਰਨਦੀਪ ਇਹਨਾਂ ਦਾ ਬੰਦਾ ਆ, ਜਿਹੜੀ ਉਹ ਗੱਲ ਕਹਿ ਰਿਹਾ ਆ ਵੀ ਇਹ ਗੁਰੂ ਗੋਬਿੰਦ Singh ਨੇ ਕੰਪਾਈਲ ਵੀ ਨਹੀਂ ਕੀਤਾ, ਲਿਖਣਾ ਤਾਂ ਦੂਰ ਦੀ ਗੱਲ ਆ, ਸੰਪਾਦਿਤ ਵੀ ਨਹੀਂ, ਲਿਖਤਾਂ ਇਕੱਠੀਆਂ ਵੀ ਨਹੀਂ ਕੀਤੀਆਂ। ਹਾਂਜੀ,
ਉਹ ਪੰਥ ਦੇ ਬਹੁਤ ਮਹਾਨ ਸ਼ਹੀਦ ਹੈ, ਪਰ ਭਾਈ ਮਨੀ Singh ਨੇ ਕੁਝ ਗੱਲਾਂ ਕੀਤੀਆਂ ਜਿਹੜੀਆਂ ਕਿਸੇ ਸਿੱਖ ਤੋਂ ਆਸ ਨਹੀਂ ਕੀਤੀ ਜਾ ਸਕਦੀ। ਹੁਣ ਗੁਰਬਾਣੀ ਦੇ ਵਿੱਚੋਂ ਤਾਂ ਲਗ ਮਾਤਰ ਬਦਲਣ ਦਾ ਕਿਸੇ ਸਿੱਖ ਨੂੰ ਹੱਕ ਹੀ ਨਹੀਂ।
ਆਹ ਸੁਣ ਲਿਓ।
ਭਾਈ ਮਨੀ Singh ਮਹੱਲਾ ਕੱਟ ਕੇ ਪਾਤਸ਼ਾਹੀ ਕਰ ਰਹੇ ਆ।
ਠੀਕ ਹੈ ਜੀ। ਇਹ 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 ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਬਾਬਤ ਆ ਵੀ ਜਿੱਥੇ ਮਹਿਲਾ ਜਿਹੜੀ ਭਾਈ ਮਨੀ Singh ਵਾਲੀ ਬੀੜ ਆ, ਉਹਦੇ ਵਿੱਚ ਮਹਿਲਾ ਕੱਟ ਕੇ ਪਾਤਸ਼ਾਹੀ ਕੀਤਾ ਹੋਇਆ।
ਮੈਂ
ਹਾਂਜੀ,
ਟਕਸਾਲੀਆਂ ਨੂੰ ਖਾਸ ਤੌਰ ਤੇ ਕਹਿਣਾ ਚਾਹੁੰਦਾ, ਸੰਤ ਕਰਤਾਰ Singh ਜੀ ਭਿੰਡਰਾਂ ਵਾਲੇ, ਸੰਤ ਗੁਰਬਚਨ Singh ਜੀ ਭਿੰਡਰਾਂ ਵਾਲਿਆਂ ਨੂੰ ਵੱਡੇ ਮਹਾਂਪੁਰਖ ਬ੍ਰਹਮ ਗਿਆਨੀ ਮੰਨਦੇ ਸੀ, ਮੈਂ ਵੀ ਮੰਨਦਾ। ਸੰਤ
ਬਸ ਆ ਆ ਆ ਜਿਹੜੀ ਨਾ ਆ ਆ ਇਹਨਾਂ ਦੇ ਦੋਹਰੇ ਮਾਪਦੰਡ ਆ, ਦੱਲਾ ਦੋਗਲਾ ਪਾਣਿਆ ਇਹਨਾਂ ਦਾ। ਜਾਣਦੇ ਸਭ ਕੁਛ ਆ, ਪਰ ਜਦੋਂ ਇੱਥੇ ਟਕਸਾਲ ਦੇ ਉੱਤੇ ਗੱਲ ਆਉਂਦੀ ਨਾ, ਫੇਰ ਛਾਣਨਾ ਲੱਗ ਜਾਂਦਾ। ਹੁਣ ਜੇ ਭਾਈ ਮਨੀ Singh ਦੀ ਕੀਤੀ ਹੋਈ ਗੱਲ ਦੇ ਉੱਤੇ ਟਿੱਪਣੀ ਕਰਨ ਦਾ ਪਤਾ ਹੈ ਇਹਨਾਂ ਨੂੰ, ਤੇ ਗੁਰਬਚਨ Singh ਭਿੰਡਰਾਂਵਾਲੇ ਦੀਆਂ ਗੱਲਾਂ ਤੇ ਕਾਹਤੇ ਨਹੀਂ ਪਤਾ? ਜਿਹੜੀ ਗੱਲ ਦਾ ਬਚਾਅ ਹੈ ਨਹੀਂ ਕੋਈ, ਜਿਹੜਾ ਬੀਤ ਚੁੱਕਾ ਆ ਉਹਦੇ ਬਾਰੇ ਇੱਦਾਂ ਕਰਦੇ ਹੋ ਗੋਲ ਮੋਲ, ਕੋਈ ਗੱਲ ਨਹੀਂ, ਠੀਕ ਹੈ। ਜਿੱਥੇ ਹੁਣ ਸਵਾਲ ਉੱਠ ਜਾਣਾ, ਜਿੱਥੇ ਅਗਲੇ ਨੇ ਗਿਰਵਾਨ ਫੜ ਲੈਣਾ, ਉਹ ਤਾਂ ਅਗਲੇ ਨੇ ਗਲੇ ਤੋਂ ਫੜਨਾ ਜਾ ਕੇ, ਠੀਕ ਹੈ, ਉੱਥੇ ਉੱਥੇ ਮੁਸ਼ਕਲ ਆ।
ਗੁਰਬਚਨ Singh ਜੀ ਭਿੰਡਰਾਂ ਵਾਲਿਆਂ ਨੇ ਗੁਰਬਾਣੀ ਦੀ ਵਿਆਖਿਆ ਕੀਤੀ, ਪਰ ਸੰਤ ਕਰਤਾਰ Singh ਨੇ ਉਸ ਵਿਆਖਿਆ ਨੂੰ ਅੰਤਮ ਨਹੀਂ ਮੰਨਿਆ। ਉਹਨਾਂ ਨੇ ਗੁਰਬਾਣੀ ਦੀ ਆਪਣੀ ਵਿਆਖਿਆ ਕਰਨ ਦੀ ਸ਼ੁਰੂ ਕੀਤੀ। ਪਹਿਲੀ ਪੋਥੀ ਛਪੀ ਹੋਈ ਹੈ।
Dasam Granth ਕੀ ਆ? Dasam Granth ਦੇ ਅੰਦਰ ਜਿਹੜੀਆਂ ਚੀਜ਼ਾਂ ਤੇ ਤੁਹਾਨੂੰ ਇਤਰਾਜ਼ ਆ ਜਾਂ Dasam Granth ਤੇ ਇਹ ਕੀ ਹੈਗਾ, ਕਿੱਥੋਂ ਆਇਆ ਇਹ ਸਾਰਾ ਕੁਝ?
ਦਸਵੇਂ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਭਾਈ ਮਨੀ Singh ਨੇ
ਆ ਆ ਆ ਹੁਣ ਇਹਨਾਂ ਦੀ ਆਪਣੀ ਵਰਜ਼ਨ, ਆਪਣਾ ਪੱਖ ਹੈ ਇਹਨਾਂ ਦਾ, ਠੀਕ ਹੈ ਜੀ, ਵੀ Dasam Granth ਇਕੱਠਾ ਕਿੱਦਾਂ ਹੋਇਆ, ਸੁਣ ਲਿਓ।
ਕਵੀਆਂ ਨੂੰ ਚਿੱਠੀਆਂ ਪਾ ਕੇ ਦਮਦਮਾ ਸਾਹਿਬ ਉਹਨਾਂ ਦੀਆਂ ਰਚਨਾਵਾਂ ਮੰਗਾਈਆਂ ਤੇ ਉਹ ਸਾਰੀਆਂ ਰਚਨਾਵਾਂ ਇਕੱਠੀਆਂ ਕੀਤੀਆਂ ਤੇ ਉਹਨੂੰ Dasam Granth ਦਾ ਨਾਂ ਦਿੱਤਾ। ਉਸੇ ਵੇਲੇ ਜਿਹੜੇ ਸਿੱਖ ਵਿਦਵਾਨ ਸੀ ਉਹਨਾਂ ਨੇ ਇਸ ਗੱਲ ਤੇ ਇਤਰਾਜ਼ ਕੀਤਾ, ਬੜੀਆਂ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਦੀਆਂ ਬਾਣੀਆਂ, ਉਹਨਾਂ ਦੇ ਨਾਲ ਕਵੀਆਂ ਦੀਆਂ ਬਾਣੀਆਂ ਨੂੰ ਇੱਕ ਗ੍ਰੰਥ 'ਚ ਇਕੱਠੀਆਂ ਕਰਨਾ ਇਹ ਠੀਕ ਨਹੀਂ। ਇਸ ਗੱਲ ਤੇ
ਯਾਨੀ ਇਹਦਾ ਮਤਲਬ ਵੀ ਇਹ ਪ੍ਰਭ ਸ਼ਰਨਦੀਪ ਹੁਣੀ Dasam Granth ਵਿੱਚੋਂ ਕੁਛ ਰਚਨਾਵਾਂ ਗੁਰੂ ਗੋਬਿੰਦ Singh ਦੀਆਂ ਮੰਨਦੇ ਆ ਤੇ ਕੁਛ ਰਚਨਾਵਾਂ ਕਵੀਆਂ ਦੀਆਂ ਮੰਨਦੇ ਆ। ਪੂਰੇ ਦੇ ਪੂਰੇ Dasam Granth ਨੂੰ ਗੁਰੂ ਗੋਬਿੰਦ Singh ਦਾ ਲਿਖਿਆ ਆ ਨਹੀਂ ਮੰਨਦੇ, ਠੀਕ ਹੈ ਜੀ।
ਵਿਵਾਦ ਹੋਇਆ। ਕੇਸਰ Singh ਛਿੱਬਰ ਦੇ ਬੰਸਾਵਲੀ ਨਾਮੇ ਦੇ ਵਿੱਚ ਜਿਹੜਾ ਇਹ ਹਵਾਲਾ ਦਿੰਦੇ ਆ ਸਤਾਰਾਂ ਸੌ ਪਚਵੰਜਾ ਬਿਕਰਮੀ ਦਾ, ਉਹਦੇ ਹਿਸਾਬ ਨਾਲ ਇਹਦੀ ਰਚਨਾ ਬਣਦੀ ਹੈ ਸੋਲਾਂ ਸੌ ਅਠਾਨਵੇਂ ਈਸਵੀ। ਡਾਕਟਰ ਜੱਗੀ ਕਹਿੰਦੇ ਆ ਉੱਥੇ ਤਾਂ Dasam Granth ਨਾ ਹੀ ਹੈ ਨਹੀਂ, ਉੱਥੇ ਹਵਾਲਾ ਹੈ ਵੱਡਾ ਗ੍ਰੰਥ ਛੋਟਾ ਗ੍ਰੰਥ। ਜਿਹੜੇ Dasam Granth ਦੇ ਹਾਮੀ ਹੈ ਉਹਨਾਂ ਨੇ ਛੋਟੇ ਗ੍ਰੰਥ ਦਾ ਭਾਵ Dasam Granth ਲੈ ਲਿਆ।
ਗਿਆਨੀ ਸ਼ੇਰ Singh ਕਹਿੰਦੇ ਆ, ਇਸੇ ਨਾਲ ਹੀ ਜੁੜੀ ਹੋਈ, ਉਹ ਕਹਿੰਦੇ ਆ ਕਿ ਮਰਿਆ।
ਅਸਲ ਜਿਹੜੀ ਇਹਨਾਂ ਦੀ ਗੱਲਬਾਤ ਆ ਉਹ ਇਹ ਆ ਭਈ ਇਹ ਇਹ ਜਿਹੜਾ ਯਾਦਵਿੰਦਰ ਆ, ਇਹਦੀ ਗੱਲ ਗਿਆਨੀ ਸ਼ੇਰ Singh ਨਾਲ ਹੋਈ ਕੁਛ ਹਫ਼ਤੇ ਪਹਿਲਾਂ, ਉਹ ਤੇ ਆਧਾਰਿਤ ਤੋਂ ਸ਼ੇਰ Singh ਬਿਲਕੁਲ ਗੁਰਪ੍ਰੀਤ ਕੈਲੀਫੋਰਨੀਆ ਵਾਲੇ ਦੀ ਕਾਪੀ ਐਨ ਪੂਰਾ ਥੱਲੇ ਪੂਰਾ ਗਰਕ, ਜਿਹੜਾ ਪੂਰੇ ਦਾ ਪੂਰਾ ਹਿੰਦੂ ਧਰਮ ਨੂੰ ਤਾਂ ਸਿੱਖ ਧਰਮ ਨੂੰ ਇੱਕੋ ਹੀ ਮੰਨਦਾ, ਉਹ ਵੀ ਵਰਜ਼ਨ ਗਲਤ ਆ। ਜਿਹੜਾ ਅਸੀਂ ਜਿੱਦਾਂ ਇਹ ਇਹ ਟਕਸਾਲੀ ਲਾਣਾ ਸਾਡੇ ਮਿਸ਼ਨਰੀ ਪੇਸ਼ ਕਰ ਰਿਹਾ, ਉਹ ਵੀ ਗਲਤ ਆ। ਜੇ ਆਪਾਂ ਉਹਨੂੰ ਬੈਲੈਂਸ ਕਰਨਾ ਆ ਤਾਂ ਸਾਨੂੰ ਇਮਾ ਇਮਾਨਦਾਰੀ ਨਾਲ ਨਿਆਂ ਕਰਨਾ ਪੈਣਾ, ਜਿੱਦ ਛੱਡ ਕੇ ਇੱਕ ਓਂਕਾਰ ਵਾਲਾ ਜੇ ਮਸਲਾ ਆ ਉਹ ਹੱਲ ਕਰ ਲਈਏ। ਜੇ ਅਸੀਂ ਉੱਥੋਂ ਉਹ ਜਿਹੜਾ ਜਿਹੜੀ ਇੱਕ ਦੇ ਨਾਲ ਓਂਕਾਰ ਲਾ ਕੇ ਇੱਕ ਨੂੰ ਸ਼ਕਤੀ ਬਣਾ ਕੇ ਇੱਕ ਬਣਾਉਣੇ ਵਾਲਾ ਇੱਕ ਕਰਤਾ ਬਣਾ ਕੇ ਪੇਸ਼ ਕਰ ਦਿੱਤਾ ਹੈ ਅਸੀਂ, ਉੱਥੋਂ ਜਿਹੜੀ ਜਿਹੜੀ ਊਣਤਾਈ ਉਹ ਸਾਡਾ ਪਿੱਛਾ ਨਹੀਂ ਛੱਡ ਰਹੀ। ਸਾਰੇ ਗੁਰੂ ਗ੍ਰੰਥ ਸਾਹਿਬ ਦੇ ਅਰਥ ਅਸੀਂ ਉਸੇ ਸੰਦਰਭ 'ਚ ਕਰਦੇ ਜਾ ਰਹੇ ਹਾਂ, ਬਾਰ-ਬਾਰ ਬਾਰ-ਬਾਰ ਤਿਲਕਦੇ ਹਾਂ ਔਰ ਉਹਦੀ ਸਫਾਈ ਦੇਣ ਲਈ ਜਿੰਨੀਆਂ ਦਲੀਲਾਂ, ਜਿੰਨਾ ਕੁਛ ਅਸੀਂ ਘੁਮਾ ਘੁਮਾ ਕੇ ਕਹਿ ਰਹੇ ਹਾਂ, ਉਹ ਉਹ ਗੁਰੂ ਸਾਹਿਬ ਨੂੰ ਛੋਟਾ ਕਰ ਰਿਹਾ।
ਦੂਜੇ ਦੀਆਂ ਉਹਨਾਂ ਤੇ ਟਿੱਪਣੀ ਕਰਨ ਲੱਗੇ ਅਸੀਂ ਊਣਤਾਈਆਂ ਕੱਢ ਰਹੇ ਹਾਂ। ਆਪ ਗੁਰਬਾਣੀ ਦੀ ਖਿੱਚ ਧੂ ਕਰਕੇ ਐਨ ਲਪੇਟ ਲਪੇਟ ਕੇ ਉਹਨੂੰ ਸਾਬਤ ਕਰਨਾ ਚਾਹੁੰਦੇ ਹਾਂ, ਜਿਹੜੀ ਗੱਲ ਕਿਤੇ ਪਹੁੰਚ ਨਹੀਂ ਰਹੀ, ਹੈ ਨਾ। ਹਾਂਜੀ,
ਮਰਿਆਦਾ ਤੋਂ ਪਹਿਲਾਂ Dasam Granth ਦਾ ਪ੍ਰਕਾਸ਼ ਹੁੰਦਾ ਸੀਗਾ ਅਕਾਲ ਤਖਤ ਸਾਹਿਬ ਦੇ ਉੱਤੇ, ਔਰ ਉਹਨਾਂ ਦਾ ਕਹਿਣਾ ਕਿ ਉੱਨੀ ਸੌ ਚੌਂਹਠ ਜਾਂ ਚੁਹੱਤਰ ਤੱਕ ਮੁਕਤਸਰ ਸਾਹਿਬ ਜਾਂ ਹੋਰ ਥਾਵਾਂ ਦੇ ਉੱਤੇ, ਮਤਲਬ ਹਜ਼ੂਰ ਸਾਹਿਬ ਵੀ ਕਹਿੰਦੇ, ਹਜ਼ੂਰ ਸਾਹਿਬ ਤਾਂ ਕਹਿੰਦੇ ਹੁਣ ਵੀ ਹੁੰਦਾ, ਬਹੁਤ ਸਾਰੀਆਂ ਥਾਵਾਂ ਤੇ ਪ੍ਰਕਾਸ਼ ਹੁੰਦਾ ਹੈਗਾ Dasam Granth.
ਹੁਣ ਜਿਹੜੇ ਪ੍ਰਕਾਸ਼ ਕਰਦੇ ਆ, ਇਹ ਤਿੰਨ ਗ੍ਰੰਥਾਂ ਦਾ ਪ੍ਰਕਾਸ਼ ਕਰਦੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ, Dasam Granth ਤੇ ਸਰਬਲੋਹ ਗ੍ਰੰਥ, ਤੇ ਬਰਾਬਰ ਪ੍ਰਕਾਸ਼ ਕੀਤਾ ਹੁੰਦਾ, ਬਿਲਕੁਲ ਇੱਕੋ ਪਲੇਟਫਾਰਮ ਤੇ ਬਰਾਬਰ। ਜਿਹੜਾ ਸਿੱਖ ਉਸ ਗੁਰਦੁਆਰੇ ਜਾ ਕੇ ਮੱਥਾ ਟੇਕਦਾ, ਉਹ ਤਿੰਨਾਂ ਗ੍ਰੰਥਾਂ ਨੂੰ ਮੱਥਾ ਟੇਕਦਾ। ਇਹਨਾਂ ਨੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੁਰਿਆਈ ਦੋ ਹੋਰ ਗ੍ਰੰਥਾਂ ਨੂੰ ਦੇਤੀ, ਪਰ ਇਹ ਇਹਨਾਂ ਦੀ ਮਨਮਤ ਹੈ।
ਨਹੀਂ ਹੁਣ ਇਹ ਤੁਸੀਂ ਟੀਵੀ ਚੈਨਲਾਂ ਤੇ ਬੈਠ ਕੇ ਇੱਦਾਂ ਕਰ ਕਰਕੇ ਵੀ ਜਾਣੀ ਉਹ ਉਹਦਾ ਤੁਸੀਂ ਟਕਸਾਲ ਨੂੰ ਕਹਿ ਕੇ ਦਿਖਾ ਲਿੱਤਾ ਇਹ ਪ੍ਰਭ ਸ਼ਰਨਦੀਪ ਇੰਨੀ ਗੱਲ। ਹੁਣ ਪਤਾ ਜਦੋਂ ਚੈਨਲ ਦੇ ਉੱਤੇ ਜਦੋਂ ਗੱਲ ਹੋਣੀ ਆ, ਠੀਕ ਹੈ, ਜਵਾਬ ਨਹੀਂ ਕੋਈ ਆਉਂਦਾ, ਉਦੋਂ ਪੱਖ ਰੱਖ ਦਿੱਤਾ, ਤੇ ਦੂਜੇ ਪਾਸੇ ਜਦੋਂ ਜਦੋਂ ਅਸਲ ਵਿੱਚ ਗੱਲ ਜਿੱਥੇ ਜਿੱਥੇ ਵਾਪਰ ਰਹੀ ਆ ਉਹਨਾਂ ਨੂੰ ਫਿਰ ਮਹਾਨ ਬਣਾ ਕੇ ਪੇਸ਼ ਕਰਨਾ ਸੀ।